ਵਿਦੇਸ਼ੀ ਵੀ ਸ਼ਿਵ ਭਗਤ ਨਿਕਲੇ ਤੇ ਲਗਾਤਾਰ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੋ ਰਹੀਆਂ ਨੇ ਕਿ ਵਿਦੇਸ਼ੀ ਕਿੱਡੇ ਵੱਡੇ ਭਗਤ ਨੇ ਤੇ ਦੁਨੀਆ ਦੀ ਸਭ ਤੋਂ ਅਮੀਰ ਔਰਤ ਮਹਾਕੁੰਭ ਦੇ ਵਿੱਚ ਇਸ਼ਨਾਨ ਕਰਨ ਪਹੁੰਚੀ ਹੈ ਤੇ ਕਲਪਵਾਸ ਵੀ ਕਰੂਗੀ 13 ਤੋਂ ਲੈ ਕੇ 29 ਤਰੀਕ ਤੱਕ। ਤਾਂ ਤੁਹਾਨੂੰ ਜਾਣਕਾਰੀ ਦੇ ਦਿੰਦੇ ਹਾਂ, ਸਟੀਵ ਜੌਬ ਜਿਹੜੇ ਕਿ ਐਪਲ ਕੰਪਨੀ ਦੇ ਮਾਲਕ ਨੇ, ਉਹਨਾਂ ਦੀ ਪਤਨੀ ਜਿਹੜੀ ਹੈ ਲੌਰਨ ਪਾਵਲ ਜੌਬਸ, ਉਹ ਜਿਹੜੇ ਹੈ ਮਹਾਕੁੰਭ ਦੇ ਵਿੱਚ ਪਹੁੰਚੇ ਤੇ ਮਹਾਕੁੰਭ ਦੇ ਵਿੱਚ ਤੁਹਾਨੂੰ ਜਾਣਕਾਰੀ ਜਿਹੜੀ ਪ੍ਰਾਪਤ ਹੋਈ ਆ ਉਸੇ ਤਰੀਕੇ ਦੇ ਨਾਲ ਦੱਸਦੇ ਆ ਕਿ ਵਿਦੇਸ਼ੀ ਵੀ ਜਿਹੜੇ ਨੇ ਉਹ ਸ਼ਿਵ ਭਗਤ ਨੇ ਤੇ ਸ਼ਿਵ ਦੀ ਧਾਰਨਾ, ਸਨਾਤਨੀ ਧਰਮ ਦੀ ਧਾਰਨਾ ਜਿਹੜੀ ਆ ਵਿਦੇਸ਼ੀਆਂ ਤੇ ਕਿੰਨੀ ਜ਼ਿਆਦਾ ਹਾਵੀ ਆ, ਉਹ ਤੁਹਾਨੂੰ ਇਸ ਵੀਡੀਓ ਦੇ ਵਿੱਚ ਨਜ਼ਰ ਆ ਰਿਹਾ ਹੋਊਗਾ ਕਿ ਵਿਦੇਸ਼ੀ ਜਿਹੜੇ ਸਟੀਵ ਜੌਬ ਨੇ, ਉਹਨਾਂ ਦੀ ਪਤਨੀ ਐਪਲ ਦਾ ਮਾਲਕ ਤੇ ਸਭ ਤੋਂ ਦੁਨੀਆ ਦੀ ਅਮੀਰ ਔਰਤ ਮਹਾਕੁੰਭ ਦੇ ਵਿੱਚ ਇਸ਼ਨਾਨ ਕਰਨ ਦੇ ਲਈ ਪਹੁੰਚੀ ਆ। ਤਾਂ ਲੌਰਨ ਪਾਵਲ ਜਿਹੜੀ ਹੈ ਪੌਸ਼ ਪੂਰਨਿਮਾ 13 ਜਨਵਰੀ ਨੂੰ ਜਿਹੜੀ ਉਹਨਾਂ ਨੇ ਡੁਬਕੀ ਦੇ ਨਾਲ ਸੰਗਮ ਰੇਤੀ ਪਰ ਕਲਪਵਾਸ ਵੀ ਉਹਨਾਂ ਨੇ ਕਰਨਾਗਾ ਤੇ ਜਿਹੜੀ ਉਹਨਾਂ ਦੀ ਠਹਿਰਨ ਦੀ ਵਿਵਸਥਾ ਜਿਹੜੀ ਹੈ ਉਹ ਨਿਰੰਜਨੀ ਅਖਾੜੇ ਦੇ ਆਚਾਰਿਆ ਮਹਾਮੰਡਲੇਸ਼ਵਰ ਸਵਾਮੀ ਕੈਲਾਸ਼ ਨੰਦ ਦੇ ਸ਼ਿਵਰ ਦੇ ਵਿੱਚ ਕੀਤੀ ਗਈ ਹੈ। ਤਾਂ 29 ਜਨਵਰੀ ਤੱਕ ਸ਼ਿਵਰ ਦੇ ਵਿੱਚ ਰਹਿ ਕੇ ਸਨਾਤਨ ਧਰਮ ਨੂੰ ਸਮਝਣਗੇ ਵੀ। ਤਾਂ ਦੋਸਤੋ, ਕਿਤੇ ਨਾ ਕਿਤੇ ਉਹਨਾਂ ਸਨਾਤਨੀਆਂ ਲਈ ਵੀ ਇਹ ਚੈਲੰਜ ਹੈ ਜਿਹੜੇ ਮਹਾਕੁੰਭ ਦੇ ਵਿੱਚ ਨਹੀਂ ਜਾ ਰਹੇ। ਤਾਂ ਦੇਖੋ ਤੁਸੀਂ ਕਿਵੇਂ ਵਿਦੇਸ਼ੀ ਲੋਕ ਨੇ ਵੱਡੀ ਗਿਣਤੀ ਦੇ ਵਿੱਚ ਮਹਾਕੁੰਭ ਦੇ ਵਿੱਚ ਪਹੁੰਚ ਰਹੇ ਨੇ, ਪਰ ਸਨਾਤਨੀ ਕਿਤੇ ਨਾ ਕਿਤੇ ਇਸ ਕੁੰਭ ਦੇ ਵਿੱਚ ਜਾਣ ਤੋਂ ਗੁਰੇਜ਼ ਕਰ ਰਹੇ ਨੇ। ਤਾਂ ਦੋਸਤੋ, ਉਹਨਾਂ ਦੇ ਲਈ ਇਹ ਵੀਡੀਓ ਜਿਹੜੀ ਆ ਸ਼ੇਅਰ ਕਰਨੀ ਆ ਦੱਬ ਕੇ ਤੇ ਵੀਡੀਓ ਦੇ ਥੱਲੇ ਕਮੈਂਟ ਕਰਕੇ ਆਪਣੀ ਰਾਏ ਸਾਂਝੀ ਕਰਨੀ ਹੈ ਕਿ ਵਿਦੇਸ਼ੀ ਵੀ ਜੋ ਸ਼ਿਵ ਭਗਤ ਹੋ ਸਕਦੇ ਨੇ ਤਾਂ 144 ਸਾਲਾਂ ਬਾਅਦ ਆਏ ਇਸ ਮਹਾਕੁੰਭ ਦੇ ਵਿੱਚ ਕਿਸ ਕਿਸ ਨੇ ਹਾਜ਼ਰੀ ਲਗਵਾਈ ਆ, ਉਹ ਕਮੈਂਟ ਕਰਕੇ ਜਰੂਰ ਦੱਸਿਓ ਤੇ ਵੀਡੀਓ ਨੂੰ ਦੱਬ ਕੇ ਸ਼ੇਅਰ ਕਰਿਓ। ਤਾਂ ਦੇਖੋ ਤੁਸੀਂ, ਦੁਨੀਆ ਦੀ ਸਭ ਤੋਂ ਅਮੀਰ ਔਰਤ ਜਿਹੜੀ ਹੈ ਇੱਥੇ ਇਸ਼ਨਾਨ ਕਰਨ ਦੇ ਲਈ ਪਹੁੰਚੀ ਹੈ, ਸਨਾਤਨੀ ਧਰਮ ਨੂੰ ਸਮਝਣ ਦੇ ਲਈ ਪਹੁੰਚੀ ਹੈ, ਕਿਉਂਕਿ ਸਨਾਤਨੀ ਧਰਮ ਨੂੰ ਸਮਝਣ ਵਾਲੇ ਬਹੁਤ ਘੱਟ ਹੁੰਦੇ ਨੇ। ਤਾਂ ਦੇਖੋ ਤੁਸੀਂ, ਵਿਦੇਸ਼ੀ ਲੋਕ ਨੇ ਜਿਹੜੇ ਉਹ ਕਿਤੇ ਨਾ ਕਿਤੇ ਧਾਰਨਾ ਰੱਖਦੇ ਨੇ, ਸਿੱਖਣਾ ਚਾਹੁੰਦੇ ਨੇ, ਸਮਝਣਾ ਚਾਹੁੰਦੇ ਨੇ। ਤਾਂ ਹੁਣ ਇਹ ਇਸ ਤਰੀਕੇ ਪਤਾ ਲੱਗਦਾ ਵੀ ਮਹਾਕੁੰਭ ਦੇ ਵਿੱਚ ਕੌਣ-ਕੌਣ ਕਿੱਥੋਂ ਕਿੱਥੋਂ ਆ ਰਿਹਾ। ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੋਈ ਆ, ਤੁਸੀਂ ਹੁਣ ਸ਼ੇਅਰ ਕਰਨੀ ਹੈ ਵੀਡੀਓ, ਕਮੈਂਟਾਂ 'ਚ ਆਪਣੀ ਰਾਏ ਸਾਂਝੀ ਕਰਨੀ ਹੈ ਕਿ ਇਸ ਦੁਨੀਆ ਦੀ ਸਭ ਤੋਂ ਅਮੀਰ ਔਰਤ ਲਈ ਤੁਸੀਂ ਕੀ ਕਹਿਣਾ ਚਾਹੋਗੇ। ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ, ਚੈਨਲ ਨੂੰ ਕਰਿਓ ਸਬਸਕ੍ਰਾਈਬ। ਧੰਨਵਾਦ।